ਸਤਿੰਦਰ ਸਿੰਘ ਦੀ ਗ੍ਰਿਫ਼ਤਾਰੀ ਤੋਂ ਬਾਅਦ ਚੱਲ ਰਹੀ ਜਾਂਚ ਦਰਮਿਆਨ ਕੁਲਦੀਪ ਸਿੰਘ ਧਾਲੀਵਾਲ ਨੇ ਤਿੱਖਾ ਪ੍ਰਤੀਕਰਮ ਦਿੱਤਾ ਹੈ। ਧਾਲੀਵਾਲ ਨੇ ਕਿਹਾ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਇਕੱਲੇ ਬਾਦਲ ਪਰਿਵਾਰ ਜਾਂ SGPC ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਹੀਂ ਹਨ। ਗੁਰੂ ਸਾਹਿਬ ਕੁੱਲ ਮਨੁੱਖਤਾ ਦੇ ਸਾਂਝੇ ਹਨ। ਉਹਨਾਂ ਅੱਗੇ ਬੋਲਦਿਆਂ ਕਿਹਾ ਕਿ ਸਤਿੰਦਰ ਕੋਹਲੀ ਦੀ ਗ੍ਰਿਫ਼ਤਾਰੀ ਤੋਂ ਬਾਅਦ ਕਈ ਅਹਿਮ ਖੁਲਾਸੇ ਹੋਣ ਦੀ ਉਮੀਦ ਹੈ। ਉਹਨਾਂ ਨੇ SGPC ਪ੍ਰਧਾਨ ਨੂੰ ਅਪੀਲ ਕੀਤੀ ਕਿ ਉਹ ਸੱਚਾਈ ਸੰਗਤ ਦੇ ਸਾਹਮਣੇ ਲਿਆਉਣ ਲਈ ਜਾਂਚ ਵਿੱਚ ਪੂਰਾ ਸਹਿਯੋਗ ਦੇਣ। ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਗੁਰੂ ਸਾਹਿਬ ਦੇ ਸਰੂਪਾਂ ਦੀ ਛਪਾਈ ਅਤੇ ਵੰਡ ਨੂੰ ਲੈ ਕੇ ਵਿਵਾਦ ਚੱਲ ਰਿਹਾ ਹੈ। ਹੁਣ ਜਦੋਂ ਜਾਂਚ ਏਜੰਸੀਆਂ ਇਸ ਮਾਮਲੇ ਦੀ ਤਹਿ ਤੱਕ ਜਾ ਰਹੀਆਂ ਹਨ, ਤਾਂ ਸਿਆਸੀ ਦੋਸ਼-ਪ੍ਰਤੀਦੋਸ਼ ਦਾ ਸਿਲਸਿਲਾ ਤੇਜ਼ ਹੋ ਗਿਆ ਹੈ। ਧਾਲੀਵਾਲ ਦਾ ਕਹਿਣਾ ਹੈ ਕਿ ਜੇਕਰ SGPC ਸਾਫ਼-ਸੁਥਰੀ ਹੈ ਤਾਂ ਉਹਨਾਂ ਨੂੰ ਜਾਂਚ ਤੋਂ ਡਰਨਾ ਨਹੀਂ ਚਾਹੀਦਾ।
ਸਤਿੰਦਰ ਕੋਹਲੀ ਜਿਹੜਾ ਸੁਖਬੀਰ ਬਾਦਲ ਦੀਆਂ ਪ੍ਰਾਈਵੇਟ ਕੰਪਨੀਆਂ ਦਾ ਚਾਰਟਰਡ ਅਕਾਊਂਟੈਂਟ ਸੀਗਾ, ਇਹਨੂੰ ਹੀ ਮੁੜ ਕੇ SGPC ਦਾ ਲਾਤਾ। SGPC ਦੀ ਤਨਖਾਹ ਇੱਥੋਂ ਲੈਂਦਾ ਸੀ, ਕੰਮ ਕਿਤੇ ਕਰੀ ਜਾਂਦੇ। ਇਹ ਸਭ ਸਰ, ਇਹ ਤਾਂ ਕਿੰਨੀ ਠੱਗੀ ਮਾਰੀ ਇਹਨਾਂ ਨੇ, ਕਿੰਨੀ ਚੋਰ ਬਜ਼ਾਰੀ ਕੀਤੀ ਉੱਥੇ, ਇਹ ਸਭ ਚੀਜ਼ਾਂ ਦਾ ਹੁਣ ਪਤਾ ਲੱਗੂ ਤੁਹਾਨੂੰ ਜਦੋਂ ਇਹਦੀ ਜਾਂਚ ਪੂਰੀ ਕੰਪਲੀਟ ਹੋ ਗਈ ਨਾ, ਸਭ ਵੱਡੇ ਵੱਡੇ ਖੁਲਾਸੇ ਹੋਣਗੇ ਵੀ ਇਹਨਾਂ ਨੇ ਕਿੱਦਾਂ ਉੱਥੇ ਲੁੱਟ ਮਚਾਈ ਅੰਦਰ SGPC ਦੇ। ਸੋ ਧਾਮੀ ਸਾਹਿਬ ਨੂੰ ਬੇਨਤੀ ਹੈ ਕਿ ਮਹਾਰਾਜ ਪੁਲਿਸ ਨੂੰ ਆਪਣਾ ਕੰਮ ਕਰਨ ਦਿਓ। ਹੁਣ ਤੁਸੀਂ ਇਹ ਦਖਲਅੰਦਾਜ਼ੀ ਆ ਜੀ, ਇਹ ਫਲਾਣਾ ਜੀ, ਢੀਂਗੜਾ ਜੀ, ਪਹਿਲਾਂ ਉਹ ਸਮਝ ਲੈਣ ਕਿ ਗੁਰੂ ਗ੍ਰੰਥ ਸਾਹਿਬ ਦੁਨੀਆ ਦੇ ਹਰ ਕੋਨੇ 'ਚ ਵੱਸਦੇ ਸਿੱਖ ਦਾ ਗੁਰੂ ਗ੍ਰੰਥ ਸਾਹਿਬ ਆ, ਕੱਲਾ ਧਾਮੀ ਦਾ ਤੇ ਸੁਖਬੀਰ ਬਾਦਲ ਦਾ ਗੁਰੂ ਗ੍ਰੰਥ ਸਾਹਿਬ ਨਹੀਂਗਾ। ਤੇ ਜਿਹੜਾ ਸੱਚਾ ਸਿੱਖ ਆ, ਆਪਣੇ ਗੁਰੂ ਗਾੜੀ ਮੱਥਾ ਵੀ ਟੇਕਦਾ, ਤੇ ਜੇ ਗੁਰੂ ਨੂੰ ਕੁਝ ਹੁੰਦਾ ਤੇ ਹਰ ਬੰਦਾ ਉਹਦੇ ਲਈ ਕੰਮ ਕਰਦਾ, ਉਹ ਕੰਮ ਅਸੀਂ ਕਰ ਰਹੇ।